ਜਣੀ ਸ਼ੂਗਰ ਮਿਲ ਪੰਜ ਚਾਰ ਸਾਲ ਹੀ ਚਲਾਈ ਹੈ ਉਹਨਾਂ ਨੇ। ਅਸਲ 'ਚ ਉਹਨਾਂ ਦਾ ਮਨਸ਼ਾ ਹੈ ਹੀ ਨਹੀਂ ਸੀ ਕਿ ਅਸੀਂ ਸ਼ੂਗਰ ਮਿਲ ਨੂੰ ਕਾਮਯਾਬ ਕਰਨਾ ਹੈ। ਉਹਨਾਂ ਦਾ ਮਕਸਦ ਦਾ ਸਿਰ ਸਿਰਫ ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਜਣੀ ਐਂ ਭਜਲਾ ਕੇ ਉਹਨਾਂ ਨੇ ਤਾਂ ਜ਼ਮੀਨ ਐਕਵਾਇਰ ਕਰਨੀ ਸੀ। ਮਤਲਬ ਬਾਰਾਂ ਪੰਦਰਾਂ ਸਾਲ ਹੋ ਗਿਆ, ਅਜੇ ਤੱਕ ਇੱਥੇ ਕੋਈ ਕਲੋਨੀ ਨਹੀਂ ਬਣੀ ਹੈ, ਕੋਈ ਕੁਛ ਨਹੀਂ ਬਣਿਆ। ਰੌਲਾ ਤਾਂ ਇਸ ਗੱਲ ਦਾ ਵੀ ਉਹ ਅਨਾਜ ਮੰਡੀ ਬਣਾ ਕੇ ਦੇਣੀ ਕਿਹੜੀ ਕੰਪਨੀ ਨੂੰ ਹੈ? ਉਹ ਅਡਾਨੀ ਨੂੰ ਦੇਣੀ ਹੈ, ਅੰਬਾਨੀ ਨੂੰ ਦੇਣੀ ਹੈ, ਉਹ ਦੇਣੀ ਕਿਹਨੂੰ ਹੈ?
ਅਸੀਂ ਇਸ ਵਕਤ ਮਾਨਸਾ ਜ਼ਿਲ੍ਹੇ ਦੀ ਮੰਡੀ ਬੁਢਲਾਡੇ ਦੇ ਵਿੱਚ ਹਾਂ ਤੇ ਜਿਸ ਜਗ੍ਹਾ ਤੇ ਅਸੀਂ ਖੜੇ ਹਾਂ, ਕਦੇ ਇੱਥੇ ਸ਼ੂਗਰ ਮਿਲ ਹੁੰਦੀ ਸੀ। ਕਿਸਾਨਾਂ ਨੂੰ ਗੰਨਾ ਬੀਜਣ ਦੇ ਲਈ ਉਤਸ਼ਾਹਿਤ ਕੀਤਾ ਜਾਂਦਾ ਸੀ ਤੇ ਇਹ ਸ਼ੂਗਰ ਮਿਲ ਜਿਹੜੀ ਹੈ ਕੋਆਪਰੇਟਿਵ ਮਹਿਕਮੇ ਦੀ ਸੀ। ਸ਼ੂਗਰ ਮਿੱਲਾਂ Punjab ਦੇ ਵਿੱਚ ਪਹਿਲਾਂ ਮਲੋਟ, ਫਿਰ ਫਰੀਦਕੋਟ ਤੇ ਬੁਢਲਾਡਾ, ਇਹਨਾਂ ਦੀ ਸ਼ਹਾਦਤ ਹੋਈ। ਸ਼ਹਾਦਤ ਹੋ ਕੇ ਇੱਥੇ ਕਲੋਨੀਆਂ ਕੱਟੀਆਂ ਗਈਆਂ। ਆਹ ਜਗ੍ਹਾ ਜਿਹੜੀ ਆ ਤੁਹਾਨੂੰ ਦਿਖਾਉਣੇ ਆ, ਇਹਦਾ ਵੀ ਇੱਕ ਨਿਵੇਕਲਾ ਇਤਿਹਾਸ ਆ। ਇੱਥੋਂ ਦੇ ਕਿਸਾਨ ਆਗੂਆਂ ਨਾਲ ਵੀ ਗੱਲਬਾਤ ਕਰਾਂਗੇ, ਦੱਸਾਂਗੇ ਤੁਹਾਨੂੰ। ਜਿੰਦਰੇ ਇਸੇ ਤੇ ਵੀ ਲੱਗੇ ਹੋਏ ਨੇ। ਉੜਤਾ Punjab ਫਿਲਮ ਬਣੀ ਸੀ, ਪਰ ਇਹ ਹੁਣ ਨਵੀਂ ਫਿਲਮ ਬਣ ਰਹੀ ਹੈ, ਉੱਜੜਦਾ ਤੇ ਲੁੱਟਿਆ ਜਾ ਰਿਹਾ Punjab. ਉੱਜੜਦਾ ਤੇ ਲੁੱਟੇ ਜਾ ਰਹੇ Punjab ਦੇ ਐਪੀਸੋਡ ਦੋ ਦੇ ਵਿੱਚ ਮੈਂ ਤੁਹਾਡਾ ਸਵਾਗਤ ਕਰਦਾ ਤੇ ਗੁਜ਼ਾਰਿਸ਼ ਕਰਦਾ ਕਿ ਇਸ ਗੱਲਬਾਤ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤੇ ਕੋਸ਼ਿਸ਼ ਕਰੀਏ ਕਿ Punjab ਨੂੰ ਉੱਜੜਨ ਤੋਂ ਬਚਾਇਆ ਜਾ ਸਕੇ। ਹੁਣ ਤੁਹਾਨੂੰ ਹਕੀਕਤ ਦਿਖਾਉਣੇ ਆ। ਇਹ ਕਲੋਨੀ ਬਣੀ ਬਣੀ ਨੂੰ ਮੈਨੂੰ ਜਿੰਨਾ ਕਿ ਯਾਦ ਹੈ ਕਿ ਬਹੁਤ ਸਾਲ ਹੋ ਗਏ। ਸਰਕਾਰ ਦੇ ਇੱਥੇ ਵੀ ਜਿਹੜੇ ਨੇ ਜਿੰਦਰੇ ਲੱਗੇ ਹੋਏ ਨਜ਼ਰ ਆਉਂਦੇ ਨੇ ਕਿ ਇਹ ਤਾਜ਼ੇ ਜਿੰਦਰੇ ਲਾਏ ਗਏ ਆ ਕਿ ਇੱਥੇ ਜਿਹੜਾ ਕੋਈ ਆ ਨਾ ਸਕੇ। ਫੋਨ ਕਾਲ ਦੇ ਲਈ ਨੰਬਰ ਲਿਖਿਆ, ਪਰ ਇੱਥੇ ਪਤਾ ਚੱਲਿਆ ਕਿ ਬਹੁਤ ਜ਼ਿਆਦਾ ਸਮਾਨ ਚੋਰੀ ਹੋ ਚੁੱਕਿਆ ਹੈ ਤੇ ਇਹ ਜਗ੍ਹਾ ਰਿਹਾਇਸ਼ੀ ਕਲੋਨੀ ਨੂੰ ਕੱਟੀ ਗਈ ਸੀ। ਜਦੋਂ ਪਲਾਟ ਵਿਕਦੇ ਨਾ ਦਿਸੇ ਤਾਂ ਅੱਧੀ ਅਨਾਜ ਮੰਡੀ ਨੂੰ ਦੇਤੀ ਤੇ ਅੱਧੀ ਜਿਹੜੀ ਹੈ ਉਹ ਰਿਹਾਇਸ਼ੀ ਹੈ। ਕਿਸਾਨ ਆਗੂ ਆਏ ਨੇ, ਪਤਾ ਚੱਲਿਆ ਇਹਨਾਂ ਨੂੰ ਕਿ Radio Punjab Today ਦੀ ਟੀਮ ਆਈ ਹੈ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ, ਆਹ ਜਿਹੜੀ ਇੱਥੇ ਸ਼ੂਗਰ ਮਿਲ ਹੁੰਦੀ ਸੀ ਜੀ, ਇਹਦੇ ਬਾਰੇ ਜਾਣਕਾਰੀ ਦਿਓ ਵੀ ਕਿੰਨੇ ਸਾਲ ਪਹਿਲਾਂ ਬਣੀ ਸੀ ਤੇ ਫਿਰ ਇਹਦਾ ਉਜਾੜਾ ਕਿਵੇਂ ਹੋਇਆ ਤੇ ਉਸ ਤੋਂ ਬਾਅਦ ਕੀ ਹਾਲਾਤ ਹੋਏ?
ਇਹ ਜਿਹੜੀ ਇੱਥੇ ਸ਼ੂਗਰ ਮਿਲ, ਮੇਰਾ ਖਿਆਲ ਹੈ ਵੀ ਤਿਰਾਸੀ ਚੁਰਾਸੀ ਦੇ ਵਿੱਚ ਸ਼ੂਗਰ ਮਿਲ ਵਾਸਤੇ ਜਿਹੜੀ ਇਹ ਜ਼ਮੀਨ ਹੈ ਜਿਹੜੀ ਤਕਰੀਬਨ ਐਕਵਾਇਰ ਕੀਤੀ ਹੋਈ ਉਦੋਂ। ਉਸ ਸਮੇਂ ਇੱਥੇ ਬਾਦਲ ਦੀ ਹਕੂਮਤ ਸੀ। ਜਿਹੜੀ ਸਤਾਸੀ ਅਠਾਸੀ ਦੇ ਵਿੱਚ ਆ ਕੇ ਜਦੋਂ ਇਹ ਸ਼ੂਗਰ ਮਿਲ ਚਾਲੂ ਕੀਤੀ ਹੈ, ਜਾਣੀ ਜਦੋਂ ਜ਼ਮੀਨ ਐਕਵਾਇਰ ਕੀਤੀ ਹੈ, ਇੱਥੇ ਲੋਕਾਂ ਨੂੰ ਇਹ ਕਿਹਾ ਗਿਆ, ਸਾਡੇ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਇੱਥੇ ਜਿਹੜੀ ਸ਼ੂਗਰ ਮਿਲ ਅਸੀਂ ਬਣਾ ਰਹੇ ਹਾਂ, ਇਹਦੇ ਨਾਲ ਇਲਾਕੇ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਊਗਾ। ਇਲਾਕੇ ਦੇ ਲੋਕਾਂ ਨੂੰ ਤੋਂ ਅਸੀਂ ਕਮਾਦ ਬਜਾਵਾਂਗੇ, ਉਹ ਕਮਾਦ ਦਾ ਪੂਰਾ ਰੇਟ ਹੈ ਜਿਹੜਾ ਉਹ ਕਿਸਾਨਾਂ ਨੂੰ ਦਿੱਤਾ ਜਾਊਗਾ। ਅਤੇ ਲੋ ਇਲਾਕੇ ਦੇ ਕਿਸਾਨਾਂ ਨੂੰ ਇਹ ਕਿਹਾ ਗਿਆ ਕਿ ਨਾਲ ਜਦੋਂ ਇੱਥੇ ਸ਼ੂਗਰ ਮਿੱਲ ਚੱਲ ਪਈ, ਉਦੋਂ ਇੱਥੇ ਇੱਕ ਜੀਅ ਦੇ ਪਰਿਵਾਰ ਨੂੰ, ਪਰਿਵਾਰ ਦੇ ਇੱਕ ਜੀਅ ਨੂੰ ਇੱਥੋਂ ਜਾਣੀ ਨੌਕਰੀ ਦੇਵਾਂਗੇ। ਜਾਣੀ ਇਲਾਕੇ ਦੇ ਲੋਕਾਂ ਨੇ ਬਹੁਤ ਵੱਡੀ ਪੱਧਰ 'ਤੇ ਇੱਥੇ ਗੰਨਾ ਬੀਜਿਆ। ਗੰਨਾ ਬੀਜਣ ਤੋਂ ਬਾਅਦ ਸ਼ੂਗਰ ਮਿੱਲ ਜਦੋਂ ਚੱਲ ਪਈ, ਜਾਣੀ ਸ਼ੂਗਰ ਮਿੱਲ ਪੰਜ ਚਾਰ ਸਾਲ ਹੀ ਚਲਾਈ ਹੈ ਉਹਨਾਂ ਨੇ। ਅਸਲ 'ਚ ਉਹਨਾਂ ਦਾ ਮਨਸ਼ਾ ਹੈ ਹੀ ਨਹੀਂ ਸੀ ਕਿ ਅਸੀਂ ਸ਼ੂਗਰ ਮਿੱਲ ਨੂੰ ਕਾਮਯਾਬ ਕਰਨਾ, ਅਸੀਂ ਸ਼ੂਗਰ ਮਿੱਲ ਚਲਾਉਣੀ ਹੈ ਅਤੇ ਇੱਧਰ ਇਲਾਕੇ ਦੇ ਲੋਕਾਂ ਨੂੰ ਜਾਂ ਕਿਸਾਨਾਂ ਨੂੰ ਅਸੀਂ ਮਤਲਬ ਕੋਈ ਕਿਸੇ ਕਿਸਮ ਦਾ ਕਮਾਦ ਬਜਾ ਕੇ ਉਹਨਾਂ ਨੂੰ ਪ੍ਰਫੁੱਲਤ ਕਰਨਾ, ਉਹਨਾਂ ਨੂੰ ਕੋਈ ਫਾਇਦਾ ਦੇਣਾ, ਉਹਨਾਂ ਨੂੰ ਕੋਈ ਮੁਨਾਫਾ ਦੇਣਾ, ਜਾਣੀ ਇਸ ਕਿਸਮ ਦਾ ਉਹਨਾਂ ਦਾ ਕੋਈ ਮਕਸਦ ਹੀ ਨਹੀਂ ਸੀ। ਉਹਨਾਂ ਦਾ ਮਕਸਦ ਦਾ ਸਿਰ ਸਿਰਫ ਕਿਸਾਨਾਂ ਨੂੰ, ਭੋਲੇ ਭਾਲੇ ਕਿਸਾਨਾਂ ਨੂੰ ਜਾਣੀ ਐਂ ਭਜਲਾ ਕੇ ਉਹਨਾਂ ਨੇ ਤਾਂ ਜ਼ਮੀਨ ਐਕਵਾਇਰ ਕਰਨੀ ਸੀ ਅਤੇ ਬਹੁਤ ਘੱਟ ਰੇਟਾਂ 'ਤੇ ਬਹੁਤ ਥੋੜ੍ਹੇ ਪੈਸਿਆਂ 'ਚ ਜਾਣੀ ਕਿਸਾਨਾਂ ਤੋਂ ਜਿਹੜੀ ਜ਼ਮੀਨ ਹੈ ਉਹ ਮਤਲਬ ਲਈ ਹੈ ਉਸ ਸਮੇਂ ਸਰਕਾਰ ਨੇ, ਅਤੇ ਪੰਜ ਚਾਰ ਸਾਲ ਬਾਅਦ ਚਲਾ ਕੇ ਜਾਣੀ ਸ਼ੂਗਰ ਮਿਲ ਜਾਣ ਬੁੱਝ ਕੇ ਬੰਦ ਕਰਤੀ ਤਾਂ ਕਿ ਲੋਕਾਂ ਨੂੰ ਇਹ ਕਹਿ ਦੇ ਕਿ ਸ਼ੂਗਰ ਮਿਲ ਤਾਂ ਚੱਲੀ ਨਹੀਂ, ਸ਼ੂਗਰ ਮਿਲ ਤਾਂ ਬੰਦ ਹੋ ਗਈ। ਅਸਲ ਮਕਸਦ ਸੀ ਵੀ ਜ ਕਿਸਾਨਾਂ ਤੋਂ ਜ਼ਮੀਨ ਲੈ ਕੇ ਗਾਂਹ ਜ਼ਮੀਨ ਮਤਲਬ ਕਿਸੇ ਕੰਪਨੀ ਨੂੰ ਦੇਣੀ ਹੈ ਅਤੇ ਕੰਪਨੀ ਤੋਂ ਵੱਡੇ ਮੁਨਾਫੇ, ਵੱਡੇ ਪੈਸੇ ਆ ਜਿਹੜੇ ਉਹ ਲੈਣੇ ਆ, ਇਸ ਕਰਕੇ ਬੰਦ ਕੀਤੀ ਹੈ। ਤਣੀ ਮੇਰਾ ਖਿਆਲ ਹੈ ਵੀ ਪੰਦਰਾਂ ਸ ਸਤਾਰਾਂ ਅਠਾਰਾਂ ਸਾਲ ਹੋ ਗਏ, ਉਦੋਂ ਬਾਅਦ ਜ਼ਮੀਨ ਇਹ ਮਤਲਬ ਸਰਕਾਰ ਨੇ, ਉਸ ਸਮੇਂ ਅਕਾਲੀਆਂ ਦੀ ਸਰਕਾਰ ਹੀ ਸੀ, ਉਹਨਾਂ ਨੇ ਜਾਣੀ ਇਹ ਪੁੱਡੇ ਨੂੰ ਜ਼ਮੀਨ ਹੈ ਜਿਹੜੀ ਉਹ ਕਲੋਨੀ ਵਾਸਤੇ ਵੀ ਇੱਥੇ ਕਲੋਨੀ ਬਣਾਓ ਅਤੇ ਪੁੱਡੇ ਨੂੰ ਮਤਲਬ ਗਾਹਾਂ ਵੇਚਤੀ ਹੈ ਜ਼ਮੀਨ। ਮੈਂ ਮਤਲਬ ਬਾਰਾਂ ਪੰਦਰਾਂ ਸਾਲ ਹੋ ਗਿਆ, ਅਜੇ ਤੱਕ ਇੱਥੇ ਕੋਈ ਕਲੋਨੀ ਨਹੀਂ ਬਣੀ ਹੈ, ਕੋਈ ਕੁਛ ਨਹੀਂ ਬਣਿਆ ਹੈ। ਆ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪੂਰੀ ਤਰ੍ਹਾਂ ਜਿਹੜਾ ਜੰਗਲ ਹੈ ਉਹ ਪੂਰਾ ਬਣਿਆ ਹੋਇਆ ਅਤੇ ਬਹੁਤ ਖਤਰਨਾਕ ਜਾਨਵਰ ਹੈ ਜਿਹੜੇ ਉਹ ਇੱਥੇ ਪੈਦਾ ਪੈਦਾ ਕੀ ਹੋਏ ਹੋਏ ਹੈ। ਅਤੇ ਇਸ ਲਈ ਜਿਹੜੀ ਸਰਕਾਰ ਹੁਣ Punjab ਦੀ ਸਰਕਾਰ ਜਿਹੜੀ ਨਵੀਂ ਲੈਂਡ ਪਾਲਿਸੀ ਲੈ ਕੇ ਆਈ ਹੈ, ਉਹ ਪਾਲਿਸੀ ਤਹਿਤ Punjab ਸਰਕਾਰ ਕਹਿ ਰਹੀ ਹੈ ਕਿ ਅਸੀਂ Punjab ਦੇ ਵਿੱਚ ਅਰਬਨ ਸਟੇਟਾਂ ਬਣਾਉਣੀਆਂ, ਕਿਸਾਨਾਂ ਦੀਆਂ ਜ਼ਮੀਨਾਂ ਅਕਵਾਇਰ ਕਰਨੀਆਂ। ਅਸੀਂ ਸਰਕਾਰ ਨੂੰ ਪਹਿਲੀ ਗੱਲ ਤਾਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ Punjab ਦੇ ਅੰਦਰ ਜਿਹੜੀਆਂ ਅੱਜ ਤੋਂ ਵੀਹ ਵੀਹ ਸਾਲ, ਤੀਹ ਤੀਹ ਸਾਲ ਪਹਿਲਾਂ ਜਿਹੜੀਆਂ ਕਲੋਨੀਆਂ ਕੱਟੀਆਂ ਹੋਈਆਂ, ਉਹਨਾਂ ਕਲੋਨੀਆਂ ਦਾ ਇਹ ਹਾਲ ਕਿਉਂ ਹੈ? ਉਹ ਕਲੋਨੀਆਂ ਡਿਵੈਲਪ ਕਿਉਂ ਨਹੀਂ ਹੋਈਆਂ? ਉਹ ਕਲੋਨੀਆਂ ਦੇ ਵਿੱਚ ਐਸ ਕਿਸਮ ਦਾ ਕਿਉਂ ਜੰਗਲ ਬਣੇ ਪਏ ਹੈ? ਭਾਵੇਂ ਇੱਥੇ ਦੇਖ ਲਓ ਤੁਸੀਂ, ਆਹ ਕਲੋਨੀ ਦਾ ਦੇਖ ਲਓ ਕੀ ਹਾਲ ਹੈ ਇਸ ਇਸ ਜ਼ਮੀਨ ਦਾ। ਮਾਨਸਾ ਦੇ ਵਿੱਚ ਤੁਸੀਂ ਦੇਖ ਲਓ, ਪੰਦਰਾਂ ਬਾਰਾਂ ਸਾਲ ਉੱਥੇ ਹੋ ਗਏ ਹੈ ਪੁੱਡੇ ਨੂੰ ਕਲੋਨੀ ਮਤਲਬ ਲਈ, ਜ਼ਮੀਨ ਲਈ ਨੂੰ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਉੱਥੇ ਕੁਛ ਵੀ ਨਹੀਂ ਬਣਿਆ ਹੈ ਅਜੇ ਤੱਕ। ਉਹ ਕਲੋਨੀ ਦੇ ਵਿੱਚ ਵੀ ਜਾਂ ਇਸ ਕਲੋਨੀ ਦੇ ਵਿੱਚ ਵੀ ਤੁਸੀਂ ਇਹ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਕੋਈ ਪ੍ਰਵਾਸੀ ਮਜ਼ਦੂਰ ਆ ਰਹੇ ਆ, ਉਹ ਪ੍ਰਵਾਸੀ ਮਜ਼ਦੂਰ ਜਿਹੜੇ ਦੋ ਚਾਰ ਮਹੀਨੇ ਇੱਥੇ ਕੰਮ ਕਰਦੇ ਆ, ਉਹਨਾਂ ਦੀਆਂ ਝੌਂਪੜੀਆਂ ਤਾਂ ਬੇਸ਼ੱਕ ਇੱਥੇ ਬਣੀਆਂ ਹੋਣ, ਕਿਉਂਕਿ ਉਹਨਾਂ ਨੇ ਪੰਜ ਚਾਰ ਮਹੀਨੇ ਕੰਮ ਕਰਕੇ ਆਪਦਾ ਵਾਪਸ ਜਾਣਾ ਹੁੰਦਾ। ਜਾਣੀ ਇੱਥੇ ਕੁਛ ਇਸ ਕਿਸਮ ਦਾ ਵੀ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਅਰਬਨ ਸਟੇਟਾਂ ਬਣਾ ਦਿਆਂਗੇ, ਅਸੀਂ ਚੰਡੀਗੜ੍ਹ ਵਰਗੇ ਸ਼ਹਿਰ ਬਣਾ ਦਿਆਂਗੇ ਇੱਥੇ, ਇਹ ਇਸ ਕਿਸਮ ਦਾ।
ਅੱਛਾ, ਉਹ ਤਾਂ ਗੱਲ ਤੁਹਾਡੀ ਮੰਨ ਗਿਆ, ਤੇ ਇੱਥੇ ਫਿਰ ਹੁਣ ਅਨਾਜ ਮੰਡੀ ਨੂੰ ਵੀ ਪਲਾਟ ਦੇ ਤੇ ਕਹਿੰਦੇ ਜੇ ਨਹੀਂ ਵਿਕੇ ਤਾਂ ਫਿਰ ਕਹਿੰਦੇ ਨਵੀਂ ਅਨਾਜ ਮੰਡੀ ਬਣਾ ਦਿਓ।
ਦੇਖੋ, ਅਨਾਜ ਮੰਡੀ ਨੂੰ ਭਾਵੇਂ ਇੱਥੇ ਐਲਾਨ ਉਹਨਾਂ ਨੇ ਕਰਤਾ ਕਿ ਅਸੀਂ ਅਨਾਜ ਮੰਡੀ ਨੂੰ ਇਕਵੰਜਾ ਏਕੜ ਜ਼ਮੀਨ ਹੈ ਜਿਹੜੀ ਉਹ ਅਨਾਜ ਮੰਡੀ ਵਾਸਤੇ ਅਸੀਂ ਦਿੱਤੀ ਹੈ।
ਅੱਛਾ, ਕੁੱਲ ਕਿੰਨੀ ਜ਼ਮੀਨ ਸੀਗੀ ਜੀ ਇਹਦੀ ਪਤਾ?
ਕੁੱਲ ਤਾਂ ਮੇਰਾ ਖਿਆਲ ਸਵਾ ਸੌ ਏਕੜ ਹੈ, ਇੱਕ ਸੌ ਇੱਕੀ ਕਿੱਲੇ ਜ਼ਮੀਨ ਕੁੱਲ, ਮਤਲਬ ਇੱਕ ਸੌ ਇੱਕੀ ਹੈ, ਉਹਦੇ ਚੋਂ ਇਕਵੰਜਾ ਏਕੜ ਐਲਾਨ ਹੁਣ ਹੋਇਆ। ਕਹਿੰਦੇ ਵੀ ਸਰਕਾਰ ਨੇ ਮਤਲਬ ਇਕਵੰਜਾ ਏਕੜ ਇਸ ਜ਼ਮੀਨ ਚੋਂ ਮਤਲਬ ਅਨਾਜ ਮੰਡੀ ਵਾਸਤੇ ਜ਼ਮੀਨ ਹੈ ਜਿਹੜੀ ਉਹ ਕੱਟਣੀ ਹੈ। ਪਰ ਜਿਹੜੀ ਸੁਣਨ 'ਚ ਗੱਲ ਆਈ ਹੈ ਉਹ ਇਕਵੰਜਾ ਕਹਿ ਰਹੇ ਹੈ, ਜਿਹੜੀ ਸੁਣਨ 'ਚ ਜਿਹੜੀ ਗੱਲ ਆਈ ਹੈ ਵੀ ਪੱਚੀ ਛੱਬੀ ਕਿੱਲਿਆਂ ਦੇ ਵਿੱਚ ਹੀ ਜਿਹੜੀ ਅਨਾਜ ਮੰਡੀ ਹੈ ਉਹ ਬਣਨੀ ਹੈ ਇੱਥੇ। ਇਸ ਕਰਕੇ ਅਨਾਜ ਮੰਡੀ ਅਸੀਂ ਕਹਿ ਲਾਂਗੇ ਬਣ ਸਕਦੀ ਹੈ। ਰੌਲਾ ਤਾਂ ਇਸ ਗੱਲ ਦਾ ਵੀ ਉਹ ਅਨਾਜ ਮੰਡੀ ਬਣਾ ਕੇ ਦੇਣੀ ਕਿਹੜੀ ਕੰਪਨੀ ਨੂੰ ਹੈ? ਉਹ ਅਡਾਨੀ ਨੂੰ ਦੇਣੀ ਹੈ, ਅੰਬਾਨੀ ਨੂੰ ਦੇਣੀ ਹੈ, ਉਹ ਦੇਣੀ ਕਿਹਨੂੰ ਹੈ, ਉਹ ਮੰਡੀਆਂ ਨੂੰ ਚਲਾਉਣਾ ਕਿਹਨੇ ਹੈ? ਸਾਨੂੰ ਇਸ ਗੱਲ ਦਾ ਸਪਸ਼ਟ ਪਤਾ ਹੈ ਕਿ ਇਹ ਮੰਡੀਆਂ ਜਿਹੜੀਆਂ ਉਹ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਦੇਣੀਆਂ, ਵੱਡੇ ਕਾਰਪੋਰੇਟਾਂ ਨੇ ਆਪਦੇ ਸੈਲੋ ਗੋਦਾਮ ਖੋਲ੍ਹਣੇ ਹੈ ਤੇ ਕਿਸਾਨਾਂ ਤੋਂ ਜ਼ਮੀਨਾਂ ਜਿਹੜੀਆਂ ਉਹ ਆਨਿਆਂ ਬਹਾਨਿਆਂ ਨਾਲ ਅਕਵਾਇਰ ਕਰਨੀਆਂ।
ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਸਾਰੀ ਗੱਲਾਂ ਕਿਸਾਨ ਆਗੂਆਂ ਨੇ ਸਾਡੇ ਨਾਲ ਕੀਤੀਆਂ, ਬੜੀ ਗਰਮੀ ਦੇ ਵਿੱਚ ਆਏ ਇੱਥੇ। ਸੋ ਤੁਸੀਂ ਦੇਖ ਰਹੇ ਹੋ ਕਿ Radio Punjab Today ਵੱਲੋਂ ਜਿਹੜੀ ਅਸੀਂ ਸਰਕਾਰ ਤੱਕ ਗੱਲ ਪਹੁੰਚਾਉਣੀ ਹੈ ਕਿ ਭਾਈ ਏਸੀ ਦਫ਼ਤਰਾਂ ਦੇ ਵਿੱਚ ਬਹਿ ਕੇ ਤੁਹਾਡੀਆਂ ਪਾਲਿਸੀਆਂ ਨਹੀਂ, ਕੋਈ ਹੈਲੀਕਾਪਟਰ ਦੇ ਉੱਤੇ ਕੋਈ ਗੇੜੇ ਛੇੜੇ ਮਾਰੋ। Punjab ਦੇ ਵਿੱਚ ਤੁਹਾਨੂੰ ਹਜੇ ਮਾਨਸਾ ਜ਼ਿਲ੍ਹੇ ਦੀਆਂ ਹੀ ਦਿਖਾਈਆਂ, ਜਿਹੜਾ ਇਹ ਸਾਡਾ ਉੱਜੜਦਾ ਤੇ ਲੁੱਟਿਆ ਜਾ ਰਿਹਾ Punjab ਦੀ ਨਵੀਂ ਫਿਲਮ ਬਣ ਰਹੀ ਹੈ, ਇਹਨੂੰ ਆਪਾਂ ਰਿਲੀਜ਼ ਹੋਣ ਤੋਂ ਰੋਕਣਾ ਤੇ ਸਰਕਾਰ ਨੂੰ ਦੱਸਣਾ ਵੀ ਭਾਈ ਆਹ ਵੇਚ ਲਓ, ਇੱਥੇ ਤੁਹਾਡੀਆਂ ਸ਼ੂਗਰ ਮਿੱਲਾਂ ਬੰਦ ਹੋ ਗਈਆਂ, ਫਰੀਦਕੋਟ ਵਾਲੀ ਪਈ ਆ, ਬੁਢਲਾਡੇ ਵਾਲੀ ਦਿਖਾਤੀ, ਜਗਰਾਉਂ ਵਾਲੀ ਵੀ ਦਿਖਾਵਾਂਗੇ ਤੇ ਮਲੋਟ ਵਾਲੀ ਵੀ ਦਿਖਾਵਾਂਗੇ। ਠੀਕ ਹੈ ਜੀ। ਜਿਹੜੀ ਮਾਨਸਾ ਦੇ ਵਿੱਚ ਇੱਕ ਜਿਨਿੰਗ ਮਿੱਲ ਹੁੰਦੀ ਸੀ, ਉਹ ਪ੍ਰਾਈਵੇਟ ਕੰਪਨੀ ਨੂੰ ਦਿੱਤੀ, ਉਹ ਤਾਂ ਡਿਵੈਲਪ ਹੋ ਗਈ, ਤੇ ਜਿਹੜੀਆਂ ਸਰਕਾਰਾਂ ਕੋਲੇ ਨੇ ਉਹ ਡਿਵੈਲਪ ਕਿਉਂ ਨਹੀਂ ਹੋ ਰਹੀਆਂ? ਇੱਕ ਬਹੁਤ ਵੱਡਾ ਸਵਾਲ ਹੈ, ਸੋਚਣਾ ਪਏਗਾ। ਕੀ Punjab ਨੂੰ ਤੁਸੀਂ ਉਜਾੜਨਾ ਚਾਹੁੰਦੇ ਹੋ, ਖਾਲੀ ਕਰਨਾ ਚਾਹੁੰਦੇ ਹੋ, ਤੇ ਇੱਥੋਂ ਦੇ ਮੂਲ ਨਿਵਾਸੀਆਂ ਨੂੰ ਜਿਹੜਾ ਤੁਸੀਂ ਏਲੀਅਨ ਮਤਲਬ ਕਿ ਇੱਥੋਂ ਉਜਾੜ ਕੇ ਕਿਤੇ ਹੋਰ ਕੱਢਣਾ ਚਾਹੁੰਦੇ ਹੋ? ਸੋ ਉੱਜੜਦਾ Punjab ਤੇ ਲੁੱਟਿਆ ਜਾ ਰਿਹਾ Punjab ਦੇ ਇਸ ਐਪੀਸੋਡ ਨੂੰ ਤੁਸੀਂ ਵੱਧ ਤੋਂ ਵੱਧ ਲਾਈਕ, comment ਤੇ ਸ਼ੇਅਰ ਕਰੋ। ਲਾਈਕ ਤਾਂ ਮੈਂ ਕਹਿ ਨਹੀਂ ਸਕਦਾ, ਤੁਸੀਂ ਡਿਸਲਾਈਕ ਵਾਲਾ ਅੰਗੂਠਾ ਦੱਬਿਓ, ਕਿਉਂਕਿ ਲਾਈਕ ਵਾਲੀ ਇਹਦੇ 'ਚ ਕੋਈ ਚੰਗੀ ਗੱਲ ਮੈਨੂੰ ਨਜ਼ਰ ਨਹੀਂ ਆਈ। ਚਲੋ ਡਿਸਲਾਈਕ ਵਾਲਾ ਬਟਨ ਦੱਬਿਓ, ਘੱਟੋ ਘੱਟ ਪਤਾ ਲੱਗੇ ਕਿ ਇਹ ਜਿਹੜਾ ਉੱਜੜਦਾ ਤੇ ਲੁੱਟਿਆ ਜਾ ਰਿਹਾ Punjab ਆ, ਇਹਨੂੰ ਅਸੀਂ ਕਿਵੇਂ ਬਚਾਉਣਾ।